ਦਸਵੇਂ ਪਾਤਸ਼ਾਹ ਸਰਬੰਸਦਾਨੀ ਸਾਹਿਬੇ ਕਮਾਲ ਸ੍ਰੀ guru gobind singh ji ਨੇ ਆਪਣੇ ਜੀਵਨ ਸਮੇਂ ਦੌਰਾਨ ਕਈ ਯੁੱਧ ਲੜੇ ਅਤੇ ਹਰ ਵਾਰ ਇਹ ਯੁੱਧ ਮਨੁੱਖਤਾ, ਹੱਕ ਸੱਚ ਲਈ ਲੜੇ, ਨਾ ਕਿ ਕਿਸੇ ਹੋਰ ਮਕਸਦ ਨੂੰ ਧਿਆਨ ਵਿੱਚ ਰੱਖਦਿਆਂ। ਗੁਰੂ ਸਾਹਿਬ ਵੱਲੋਂ ਇਸੇ ਮਕਸਦ ਤਹਿਤ ਖਾਲਸਾ ਫੌਜ ਦੀ ਸਿਰਜਣਾ ਕੀਤੀ ਗਈ, ਖਾਲਸਾ ਪੰਥ ਵੀ ਸਾਜਿਆ ਗਿਆ ਤਾਂ ਜੋ ਜ਼ੁਲਮ ਅਤੇ ਜ਼ਬਰ ਦੇ ਮੂਹਰੇ ਖਾਲਸਾ ਮੂਹਰੇ ਖੜ੍ਹੇ ਅਤੇ ਡਟ ਕੇ ਮੁਕਾਬਲਾ ਕਰੇ। ਗੁਰੂ ਸਾਹਿਬ ਦੇ ਸਮੇਂ ਮੁਗਲ ਸਲਤਨਤ ਕਈ ਪਾਸੇ ਆਪਣਾ ਘੇਰਾ ਵਧਾਉਣ ਦੀ ਫਿਰਾਕ ਵਿੱਚ ਨਜ਼ਰ ਆਉਂਦੀ ਸੀ ਅਤੇ ਖਾਲਸਾ ਪੰਥ ਅਤੇ ਸਿੱਖ ਫੌਜਾਂ ਨੇ ਇਸੇ ਸਮੇਂ ਦੌਰਾਨ ਮੁਗਲ ਸਲਤਨਤ ਦੇ ਖਿਲਾਫ ਉਸ ਵੇਲੇ ਜੰਗਾਂ ਲੜੀਆਂ ਜਦੋਂ ਸਮੁੱਚੇ ਦੇਸ਼ ਵਿੱਚ ਕੋਈ ਵੀ ਰਾਜਾ ਜਾਂ ਰਿਆਸਤ ਉਹਨਾਂ ਦੇ ਮੂਹਰੇ ਖੜ੍ਹਨ ਦੀ ਹਿੰਮਤ ਨਹੀਂ ਸੀ ਕਰਦੀ। ਇਸੇ ਲੜੀ ਵਿੱਚ ਇੱਕ ਬਹੁਤ ਅਹਿਮ ਯੁੱਧ ਸੰਨ ਸੋਲਾਂ ਸੌ ਇਕਾਨਵੇਂ ਵਿੱਚ ਹੋਇਆ, ਜਿਸ ਨੂੰ ਨਦੌਣ ਦੀ ਲੜਾਈ ਵਜੋਂ ਜਾਣਿਆ ਜਾਂਦਾ ਹੈ। ਵੈਸੇ ਤਾਂ ਸਿੱਧੇ ਰੂਪ ਵਿੱਚ ਨਦੌਣ ਦੀ ਲੜਾਈ ਪਹਾੜੀ ਰਾਜਿਆਂ ਅਤੇ ਮੁਗਲ ਫੌਜਾਂ ਦੇ ਵਿਚਕਾਰ ਲੜੀ ਗਈ, ਪਰ ਇਸ ਲੜਾਈ ਵਿੱਚ ਸ੍ਰੀ guru gobind singh ji ਨੇ ਪਹਾੜੀ ਰਾਜਿਆਂ ਦਾ ਸਾਥ ਦਿੱਤਾ। ਉਹੀ ਪਹਾੜੀ ਰਾਜੇ ਜਿਨ੍ਹਾਂ ਵਿੱਚੋਂ ਕਈਆਂ ਨੇ ਅੱਗੇ ਜਾ ਕੇ ਗੁਰੂ ਸਾਹਿਬ ਦੇ ਵਿਰੁੱਧ ਹੀ ਸਾਜ਼ਿਸ਼ਾਂ ਕੀਤੀਆਂ ਅਤੇ ਮੁਗਲਾਂ ਦੇ ਨਾਲ ਹੱਥ ਵੀ ਮਿਲਾ ਲਿਆ ਸੀ, ਪਰ ਇਸ ਸਮੇਂ ਯਾਨੀ ਕਿ ਸੋਲਾਂ ਸੌ ਇਕਾਨਵੇਂ ਵਿੱਚ ਗੁਰੂ ਸਾਹਿਬ ਨੇ ਉਹਨਾਂ ਦਾ ਸਾਥ ਵੀ ਦਿੱਤਾ ਸੀ। ਨਦੌਣ ਦਾ ਇਲਾਕਾ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਦਾ ਇੱਕ ਇਤਿਹਾਸਕ ਇਲਾਕਾ ਹੈ, ਜੋ ਕਿਸੇ ਵੇਲੇ ਕਾਂਗੜੇ ਦੀ ਰਾਜਵਾੜਾ ਸ਼ਾਹੀ ਦੇ ਅਧੀਨ ਆਉਂਦਾ ਸੀ। ਪਹਾੜੀ ਰਾਜੇ ਅਕਸਰ ਮੁਗਲ ਸਲਤਨਤ ਦੇ ਮੂਹਰੇ ਸੰਘਰਸ਼ ਕਰਦੇ ਨਜ਼ਰ ਆਉਂਦੇ ਸੀ ਅਤੇ ਉਹਨਾਂ ਨੂੰ ਮੁਗਲ ਸਰਕਾਰ ਨੇ ਸਾਲਾਨਾ ਟੈਕਸ ਦੇਣ ਲਈ ਵੀ ਮਜਬੂਰ ਕੀਤਾ ਹੋਇਆ ਸੀ ਅਤੇ ਇਸ ਤੋਂ ਪਹਾੜੀ ਰਾਜੇ ਅੰਦਰੋਂ ਅੰਦਰੀ ਕਾਫੀ ਔਖੇ ਵੀ ਨਜ਼ਰ ਆਉਂਦੇ ਸੀ। ਪਰ ਜਦੋਂ ਉਹ ਸਮਾਂ ਆਇਆ ਕਿ ਪਹਾੜੀ ਰਾਜੇ ਗੁਰੂ ਸਾਹਿਬ ਦੇ ਕੁਝ ਨਜ਼ਦੀਕ ਹੋਏ ਅਤੇ ਹਾਂ ਪੱਖੀ ਸਬੰਧਾਂ ਵੇਲੇ ਉਹਨਾਂ ਨੇ guru gobind singh ji ਦੇ ਕੋਲ ਹੁੰਦਿਆਂ ਖੁਦ ਨੂੰ ਮੁਗਲ ਸਲਤਨਤ ਤੋਂ ਮਹਿਫੂਜ਼ ਮੰਨਣਾ ਸ਼ੁਰੂ ਕੀਤਾ ਅਤੇ ਇਸ ਦਾ ਸਿੱਟਾ ਸੀ ਕਿ ਬਿਲਾਸਪੁਰ ਦੇ ਰਾਜਾ ਭੀਮ ਚੰਦ ਅਤੇ ਹੋਰ ਪਹਾੜੀ ਰਾਜਿਆਂ ਨੇ guru gobind singh ji ਨਾਲ ਨਜ਼ਦੀਕੀ ਹੋਣ ਨੂੰ ਆਧਾਰ ਬਣਾ ਕੇ ਮੁਗਲ ਸਰਕਾਰ ਨੂੰ ਸਾਲਾਨਾ ਟੈਕਸ ਦੇਣਾ ਬੰਦ ਕਰ ਦਿੱਤਾ ਅਤੇ ਸਾਰਿਆਂ ਰਾਜਿਆਂ ਨੇ ਭੀਮ ਚੰਦ ਦੀ ਅਗਵਾਈ ਵਿੱਚ ਬਕਾਇਦਾ ਇੱਕ ਜਥੇਬੰਦੀ ਵੀ ਬਣਾ ਲਈ।
ਪਹਾੜੀ ਰਾਜਿਆਂ ਵੱਲੋਂ ਟੈਕਸ ਨਾ ਦੇਣ ਉੱਤੇ ਜੰਮੂ ਦੇ ਮੁਗਲ ਸੂਬੇਦਾਰ ਮੀਆਂ ਖਾਨ ਨੇ ਪਹਾੜੀ ਰਾਜਿਆਂ ਦੇ ਵਿਰੁੱਧ ਸੋਲਾਂ ਸੌ ਨੱਬੇ ਈਸਵੀ ਵਿੱਚ ਅਲਿਫ ਖਾਨ ਦੀ ਅਗਵਾਈ ਵਿੱਚ ਇੱਕ ਮੁਹਿੰਮ ਭੇਜੀ। ਇਸ ਲੜਾਈ ਵਿੱਚ ਕਾਂਗੜਾ ਦੇ ਰਾਜੇ ਕਿਰਪਾਲ ਚੰਦ ਅਤੇ ਬਿਜਾਰਵਾਲ ਦਾ ਰਾਜਾ ਦਿਆਲ ਨੇ ਆਲਿਫ ਖਾਨ ਦਾ ਸਾਥ ਦਿੱਤਾ, ਜਦਕਿ ਗੁਰੂ ਸਾਹਿਬਾਨ ਨੇ ਰਾਜਾ ਰਾਮ ਸਿੰਘ ਅਤੇ ਪਹਾੜੀ ਰਾਜਿਆਂ ਦੇ ਪੱਖ ਵਿੱਚ ਭਾਗ ਲਿਆ। ਕਾਂਗੜਾ ਤੋਂ ਤਕਰੀਬਨ ਬੱਤੀ ਕਿਲੋਮੀਟਰ ਦੂਰ ਬਿਆਸ ਦਰਿਆ ਦੇ ਕੰਢੇ ਉੱਤੇ ਨਦੌਣ ਨਾਂ ਦੇ ਉਸ ਵੇਲੇ ਦੀ ਥਾਂ ਉੱਤੇ ਗਹਿਗੱਚ ਯੁੱਧ ਹੋਇਆ। ਇਸ ਯੁੱਧ ਵਿੱਚ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖਾਂ ਨੇ ਆਪਣੀ ਬਹਾਦਰੀ ਦਾ ਇੱਕ ਹੋਰ ਪ੍ਰਤੱਖ ਪ੍ਰਮਾਣ ਦਿੱਤਾ ਅਤੇ ਸਿੰਘਾਂ ਦੀ ਬਹਾਦਰੀ ਦਾ ਹੀ ਸਿੱਟਾ ਸੀ ਕਿ ਆਲਿਫ ਖਾਂ ਹਾਰ ਗਿਆ ਅਤੇ ਲੜਾਈ ਦੇ ਮੈਦਾਨ ਵਿੱਚੋਂ ਭੱਜ ਗਿਆ ਸੀ। ਸੋ ਇਤਿਹਾਸ ਦੇ ਪੰਨਿਆਂ ਉੱਪਰ ਇਹ ਗੱਲ ਸਪਸ਼ਟ ਨਜ਼ਰ ਆਉਂਦੀ ਹੈ ਕਿ ਗੁਰੂ ਸਾਹਿਬ ਦੇ ਅਸ਼ੀਰਵਾਦ ਸਦਕਾ ਹੀ ਪਹਾੜੀ ਰਾਜੇ ਇਸ ਜਿੱਤ ਵਿੱਚ ਕਾਮਯਾਬ ਹੋ ਸਕੇ। ਪਰ ਵਿਸ਼ਵਾਸਘਾਤ ਦੀ ਕਹਾਣੀ ਇੱਥੋਂ ਹੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਨਦੌਣ ਦੀ ਜੰਗ ਜਿੱਤਣ ਤੋਂ ਬਾਅਦ ਪਹਾੜੀ ਰਾਜੇ ਭੀਮ ਚੰਦ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਪੁੱਛੇ ਬਿਨਾਂ ਹੀ ਇਸ ਲੜਾਈ ਵਿੱਚ ਹਾਰੇ ਆਲਿਫ ਖਾਨ ਦੇ ਨਾਲ ਸਮਝੌਤਾ ਵੀ ਕਰ ਲਿਆ ਅਤੇ ਅੱਗੇ ਜਾ ਕੇ ਇਹੀ ਸਮਝੌਤਾ ਪਹਾੜੀ ਰਾਜਿਆਂ ਦੇ ਗਲ ਦੀ ਹੱਡੀ ਵੀ ਬਣਿਆ, ਜਦਕਿ ਗੁਰੂ ਸਾਹਿਬ ਅਤੇ ਖਾਲਸਾ ਪੰਥ ਨੇ ਆਪਣੇ ਸਿਧਾਂਤਾਂ ਉੱਪਰ ਆਪਣੇ ਆਪ ਨੂੰ ਕਾਇਮ ਰੱਖਦੇ ਹੋਏ ਜ਼ਬਰ ਅਤੇ ਜ਼ੁਲਮ ਦੇ ਖਿਲਾਫ ਟੱਕਰਨਾ ਜਾਰੀ ਰੱਖਿਆ।